ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਦੁੱਲੇ ਭੱਟੀ ਦੀ ਜ਼ਿੰਦਗੀ ਦੇ ਭਾਗ ਬਾਰ੍ਹਵੇਂ ਬਾਰੇ। ਸੋ ਭਾਗ ਗਿਆਰਾਂ ਵਿੱਚ ਤੁਸੀਂ ਵੇਖਿਆ ਵੀ ਨੂਰੇ ਦਾ ਵਿਆਹ ਹੋ ਜਾਂਦਾ ਹੈ। ਉਸ ਤੋਂ ਬਾਅਦ ਦੁੱਲਾ ਜਿਹੜਾ ਹੈਗਾ ਉਹ ਆਖਰੀ ਵਾਰ ਆਪਣੇ ਘਰ ਆਉਂਦਾ ਲੱਦੀ ਨੂੰ ਮਿਲਣ ਵਾਸਤੇ। ਦੁੱਲਾ ਤੇ ਉਹਦੇ ਸਾਥੀ ਲੱਦੀ ਨਾਲ ਗੱਲਾਂ ਬਾਤਾਂ ਕਰ ਹੀ ਰਹੇ ਹੁੰਦੇ ਨੇ ਕਿ ਦੁੱਲੇ ਦਾ ਇੱਕ ਸਾਥੀ ਰੋੜਾ ਆ ਕੇ ਉਹਨਾਂ ਨੂੰ ਦੱਸਦਾ ਹੈ ਵੀ ਦਰਿਆ ਤੋਂ ਪਾਰ ਇੱਕ ਅਮੀਰਜ਼ਾਦਾ ਆ ਕੇ ਰੁਕਿਆ ਹੋਇਆ ਹੈ, ਉਹਦੇ ਨਾਲ ਉਹਦੇ ਪਹਿਰੇਦਾਰ ਵੀ ਰੁਕੇ ਹੋਏ ਨੇ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹਨਾਂ ਵੀਰਾਂ ਭੈਣਾਂ ਨੇ ਸਾਡਾ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਦਰਿਆ ਕਿਹੜੇ ਵੇਲੇ ਪਾਰ ਕਰ ਆਏ ਉਹ? ਦੁੱਲੇ ਨੇ ਹੈਰਾਨੀ ਨਾਲ ਪੁੱਛਿਆ। ਪਤਾ ਹੀ ਨਹੀਂ ਲੱਗਾ, ਮੈਂ ਤਾਂ ਤੰਬੂ ਗੱਡੇ ਹੀ ਵੇਖੇ ਨੇ। ਪਿਰਥਾ, ਸਦੀਕ, ਗਾਣਾ, ਰਮਜ਼ਾ, ਸ਼ੈਲਾ ਕਿੱਥੇ ਹੋਣਗੇ ਸਾਰੇ? ਇਸ ਵੇਲੇ ਆਪਣੇ ਘਰ ਹੀ ਹੋਣੇ ਨੇ। ਇਕੱਠੇ ਕਰ ਉਹਨਾਂ ਨੂੰ ਵੀ, ਹੋਰ ਵੀ ਜਿੰਨੇ ਮਿਲੇ ਆਖੀਂ ਵੀ ਖੂਹ ਤੇ ਚਲੋ। ਰੋੜੇ ਨੇ ਮੁੜਨ ਲਈ ਕੰਡ ਮੋੜੀ। ਹਥਿਆਰ? ਦੁੱਲੇ ਨੇ ਜ਼ਰਾ ਉੱਚੀ ਆਵਾਜ਼ ਵਿੱਚ ਪੁੱਛਿਆ। ਖੂਹ ਤੇ ਹੀ ਨੇ। ਉਹ ਵਰਤੇ ਕਿੱਥੇ ਨੇ ਹਲੇ? ਗਹਿਣੇ ਨੂੰ ਕਹੀਂ ਵੀ ਧਾਰਾਂ ਲੱਗੇ ਹਥਿਆਰ ਖੂਹ ਤੇ ਲੈ ਕੇ ਆਵੇ। ਰੋੜਾ ਮੁੜ ਚਲਿਆ ਗਿਆ। ਸੁਣ, ਦੁੱਲੇ ਫੇਰ ਹਾਕ ਮਾਰ ਦਿੱਤੀ ਉਹਨੂੰ। ਸੈਦਾ, ਬੁੱਧ ਰਾਮ, ਹੋਰ ਵੀ ਜਿਹੜਾ ਟੱਕਰਿਆ ਆਵਾਜ਼ ਦੇ ਲਈਂ। ਜੇ ਤਿੰਨ ਚਾਰ ਪਹਿਰੇ ਤੇ ਖੜੇ ਨੇ ਤਾਂ ਤੰਬੂਆਂ ਅੰਦਰ ਕਿੰਨੇ ਹੋਣਗੇ ਕੀ ਪਤਾ। ਪੂਰੀ ਤਿਆਰੀ ਰੱਖਣੀ ਆਪਾਂ। ਨਿਕਲ ਜਾ ਹੁਣ, ਖੂਹ ਤੇ ਮਿਲਦੇ ਆਂ। ਰੋੜਾ ਤੇਜ਼ ਕਦਮੀ ਤੁਰ ਗਿਆ। ਦੁੱਲਾ ਪਿਛਾਂਹ ਮੁੜਿਆ ਤਾਂ ਵੇਖਿਆ ਵੀ ਲੱਦੀ ਪਿੱਛੇ ਆਣ ਖੜੀ ਸੀਗੀ। ਇਸ ਵੇਲੇ ਕੌਣ ਸੀ ਪੁੱਤਰ? ਲੱਦੀ ਨੇ ਫਿਕਰ ਨਾਲ ਪੁੱਛਿਆ। ਆਪਣਾ ਹੀ ਬੰਦਾ ਸੀਗਾ ਮਾਂ, ਮੈਨੂੰ ਤਾਂ ਲੱਗਦਾ ਵੀ ਰੋੜਾ ਸੀ ਪੁੱਤ। ਉਹ ਜੇ ਪਤਾ ਹੈ ਤਾਂ ਪੁੱਛਦੀ ਕਿਉਂ ਐ ਮਾਂ? ਜਾ ਕੋਈ ਖੇਸ ਤੰਬਾ ਲਿਆ ਕੇ ਦੇ, ਮੈਂ ਖੂਹ ਤੇ ਚੱਲਿਆ। ਰਾਤ ਹੋ ਗਈ ਐ ਪੁੱਤਰਾ, ਸੌਂ ਜਾ ਹੁਣ, ਫਜ਼ਰੇ ਚਲਿਆ ਜਾਵੀਂ। ਜਾ ਮੇਰਾ ਪੁੱਤ ਸੌਂ ਜਾ ਕੇ। ਲੱਦੀ ਦੁੱਲੇ ਦੇ ਮੋਢੇ ਉੱਪਰ ਹੱਥ ਰੱਖ ਕੇ ਅੰਦਰ ਵੱਲ ਖਿੱਚਣ ਲੱਗ ਪਈ। ਐਨੇ ਵਰੇ ਸੁੱਤਾ ਹੀ ਰਿਹਾ ਮਾਂ, ਤੂੰ ਮੇਰੇ ਬਥੇਰੇ ਰਾਹ ਡੱਕ ਲਏ ਨੇ, ਹੁਣ ਮੇਰੇ ਰਾਹ ਵਿੱਚ ਨਾ ਆਵੀਂ। ਦੁੱਲੇ ਨੇ ਝਟਕੇ ਨਾਲ ਮੋਢਾ ਛੁਡਾ ਲਿਆ ਆਪਣਾ। ਮੇਰੂ ਨੂੰ ਨਾਲ ਖੜ ਲੈ ਪੁੱਤਰਾ, ਲੱਦੀ ਅੰਦਰੋਂ ਡਰੀ ਹੋਈ ਸੀਗੀ। ਮੇਰੂ ਨੂੰ ਭੰਗ ਦੇ ਰਗੜ ਕੇ, ਉਹਨੂੰ ਬਹਿਸ਼ਤਾਂ ਵਿਖਾਲ। ਨਸ਼ੇ ਟੁੱਟੇ ਹੋਵਣ ਤਾਂ ਉਹ ਓਟ ਤੇ ਚੜ੍ਹਿਆ ਵੀ ਆਖੀ ਜਾਊਗਾ ਵੀ ਮੈਨੂੰ ਕੁੱਤਾ ਵੱਢੂਗਾ, ਮੈਂ ਉਹਨੂੰ ਕਿੱਥੇ ਕਿੱਥੇ ਸਾਂਭਦਾ ਫਿਰੂੰਗਾ। ਹੌਂਕਾ ਲੈ ਕੇ ਲੱਦੀ ਅੰਦਰ ਚਲੀ ਗਈ ਹੁਣ। ਕੁਝ ਦੇਰ ਬਾਅਦ ਖੇਸ ਮੋਢੇ ਉੱਪਰ ਸੁੱਟ ਕੇ ਦੁੱਲਾ ਹਵੇਲੀ ਵਿੱਚੋਂ ਬਾਹਰ ਨਿਕਲ ਗਿਆ। ਲੱਦੀ ਠੱਗੀ ਠੱਗੀ ਜਿਹੀ ਖੜੀ ਉਸ ਨੂੰ ਹਨੇਰੇ ਵਿੱਚ ਅਲੋਪ ਹੁੰਦੇ ਨੂੰ ਵੇਖਦੀ ਰਹਿ ਗਈ। ਰਾਤ ਅੱਧੀ ਬੀਤ ਗਈ ਸੀ। ਖੂਹ ਉੱਪਰ ਅਤੇ ਝਿੜੀ ਵਿੱਚ ਸਾਜ਼ਸ਼ੀ ਚੁੱਪ ਦਾ ਪਹਿਰਾ ਸੀਗਾ। ਦੁੱਲਾ ਤੇ ਉਹਦੇ ਸਾਥੀ ਛਵੀਆਂ, ਗੰਡਾਸੇ, ਤਲਵਾਰਾਂ ਰੇਤ ਰਹੇ ਸਨ। ਜੇ ਕੋਈ ਜ਼ਰਾ ਵੀ ਵਧੇਰੇ ਖੜਾਕ ਕਰਦਾ ਤਾਂ ਦੁੱਲਾ ਘੂਰਦਾ ਵੀ ਸੰਭਲ ਕੇ। ਰੋੜਾ ਅੱਜ ਇੱਕ ਨਵੇਂ ਗੱਭਰੂ ਤਾਰੀ ਨੂੰ ਸੱਦ ਲਿਆਇਆ ਸੀਗਾ। ਉਸ ਅੰਦਰ ਡਾਕਾ ਮਾਰਨ ਦਾ ਬੜਾ ਚਾਅ ਚੜ੍ਹਿਆ ਹੋਇਆ ਸੀਗਾ। ਗਾਣਾ ਲੋਹਾਰ ਧਾਰਾਂ ਲਾਏ ਆਪਣੇ ਹਥਿਆਰਾਂ ਦੀਆਂ ਸਿਫਤਾਂ ਕਰੀ ਜਾ ਰਿਹਾ ਸੀ ਤੇ ਦੁੱਲੇ ਨੂੰ ਧਾਰਾਂ ਉੱਪਰ ਹੱਥ ਫੇਰ ਕੇ ਪਰਖਣ ਲਈ ਆਖ ਰਿਹਾ ਸੀਗਾ। ਗਹਿਣਿਆ, ਤੇਰੇ ਧਾਰਾਂ ਲਾਏ ਹਥਿਆਰਾਂ ਨੂੰ ਪਰਖਣ ਦਾ ਵੇਲਾ ਇੰਨੀ ਜਲਦੀ ਆਵੇਗਾ, ਇਹ ਤਾਂ ਆਪਣੇ ਚਿੱਤ ਚੇਤੇ ਵੀ ਨਹੀਂ ਸੀਗਾ। ਹੁਣ ਆਪਾਂ ਇਸੇ ਕੰਮ ਤੇ ਚੱਲੇ ਆਂ, ਥੜੇ ਦੁਆਲੇ ਭੁੱਖੇ ਸ਼ੇਰ ਵਾਂਗ ਘੁੰਮਦਿਆਂ ਦੁੱਲੇ ਨੇ ਹੱਸਦਿਆਂ ਆਖਿਆ। ਤੁਰਨਾ ਕਦੋਂ ਐ ਵੀਰੋ? ਮੈਂ ਤਾਂ ਕਦੋਂ ਦਾ ਹੱਥਾਂ ਤੇ ਦੰਦੀਆਂ ਵੱਢਦਾ ਪਿਆਂ। ਨਵਾਂ ਆਇਆ ਤਾਰੀ ਕਾਹਲਾ ਪਿਆ ਹੋਇਆ ਸੀਗਾ। ਵੇਲਾ ਹੋਵਣ ਦੇ, ਤੱਤਾ ਨਹੀਂ ਵਗੀਦਾ ਹੁੰਦਾ, ਜੀਭ ਸੜ ਜਾਂਦੀ ਐ। ਅਜੇ ਤੂੰ ਨਵਾਂ ਐ, ਹਥਿਆਰ ਕੀ ਚੱਕੀ ਫਿਰਦਾ? ਇਹ ਫੌੜਾ ਐ, ਤਾਰੀ ਨੇ ਦੱਸਿਆ। ਉਹ ਫੌੜੇ ਨਾਲ ਊਂਠ ਦੀ ਲਿੱਦ ਇਕੱਠੀ ਕਰਨੀ ਓ, ਦੁੱਲਾ ਹੱਸਿਆ। ਰੋੜੇ ਹਾਕ ਮਾਰੀ, ਤਾਰੀ ਬਾਹਰ ਆ ਜਾ, ਖੜਾ ਖਲੋਤਾ ਤੇ ਜੋ ਹੱਥ ਲੱਗਦਾ ਈ ਖੜੀ ਆ। ਉਹ ਮੇਰੇ ਹੱਥ ਫੌੜਾ ਆ ਗਿਆ। ਇਹ ਦੱਸਦਿਆਂ ਤਾਰੀ ਨੂੰ ਸੰਗ ਆ ਗਈ ਹੁਣ।
ਪੂਰਾ ਟੋਲਾ ਬੜੇ ਜੋਸ਼ ਵਿੱਚ ਸੀਗਾ। ਦੁੱਲੇ ਨੂੰ ਆਪਣੇ ਸਾਰੇ ਸਾਥੀਆਂ ਉੱਪਰ ਪੂਰਾ ਭਰੋਸਾ ਸੀਗਾ। ਸਾਰੇ ਉਸਦੇ ਵੇਖੇ ਪਰਖੇ ਹੋਏ ਸਨ। ਪਿਰਥਾ ਚਾਰ ਹੱਥ ਕੱਦ, ਭਰਵਾਂ ਸਰੀਰ, ਮੁੱਛਾਂ ਨੂੰ ਕੰਡਲ ਪਾ ਕੇ ਰੱਖਦਾ ਸੀਗਾ। ਨੋਕਾਂ ਵਾਲੀ ਜੁੱਤੀ, ਨੀਵਾਂ ਗੋਡਿਆਂ ਤੱਕ ਕੁੜਤਾ। ਚਿਹਰੇ ਦੇ ਖੱਬੇ ਪਾਸੇ ਅੱਖ ਥੱਲੇ ਵੱਡਾ ਕਾਲਾ ਮੌਕਾ ਸੀਗਾ ਉਹਦੇ। ਸਿਰ ਉੱਪਰ ਕਦੇ ਪਗੜੀ ਬੰਨ੍ਹ ਲੈਂਦਾ ਸੀਗਾ ਤੇ ਕਦੇ ਮੋਨਾ ਸੀਗਾ ਉਹ। ਅਕਬਰ ਦੀ ਫੌਜ ਜਦ ਭੱਟੀਆਂ ਤੇ ਚੜ੍ਹੀ ਸੀ ਤਾਂ ਪਿਰਥੇ ਦਾ ਬਾਪੂ ਉਸ ਲੜਾਈ ਵਿੱਚ ਮਾਰਿਆ ਗਿਆ ਸੀਗਾ। ਇਸੇ ਰੰਜ ਵਿੱਚ ਹੀ ਪਿਰਥਾ ਹੁਣ ਦੁੱਲੇ ਦੀ ਸੱਜੀ ਬਾਂਹ ਬਣਿਆ ਹੋਇਆ ਸੀਗਾ। ਘਰ ਦੇ ਕੰਮਕਾਜ ਦੀ ਸਾਰੀ ਜ਼ਿੰਮੇਵਾਰੀ ਉਸਨੇ ਆਪਣੇ ਬਾਬੇ ਅਤੇ ਛੋਟੇ ਭਰਾ ਉੱਪਰ ਛੱਡ ਰੱਖੀ ਸੀ। ਉਹ ਘਰ ਕਿਸ ਵੇਲੇ ਆਉਂਦਾ ਹੈ, ਜਾਂਦਾ ਹੈ, ਕਿੱਥੇ ਖਾਂਦਾ ਪੀਂਦਾ ਹੈ, ਉਹਦੇ ਘਰ ਦੇ ਬਾਕੀ ਜੀਅ ਘੱਟ ਹੀ ਪਰਵਾਹ ਕਰਦੇ ਸਨ। ਰੂੜਾ ਜੱਟ ਦੁੱਲੇ ਨੇ ਵੇਖਿਆ, ਉਹ ਦਰਿਆ ਦੀ ਰੇਤ ਨਾਲ ਬਰਛੇ ਦੇ ਫਲ ਨੂੰ ਲਿਸ਼ਕਾ ਰਿਹਾ ਸੀਗਾ। ਪੱਕਾ ਰੰਗ, ਸਾਢੇ ਤਿੰਨ ਕੁ ਹੱਥ ਤੋਂ ਜ਼ਰਾ ਕੁ ਵਧੇਰੇ ਕੱਦ, ਭਾਰਾ ਕਾਠਾ ਪਰ ਫੁਰਤੀਲਾ ਸਰੀਰ, ਚੌੜੇ ਮੋਢੇ, ਜੋ ਸਾਹਨ ਨਾਲ ਵੀ ਮੱਥਾ ਲਾ ਲਵੇ ਤਾਂ ਉਸ ਦੇ ਪੈਰ ਨਾ ਲੱਗਣ ਦੇਵੇ। ਮੁੱਛਾਂ ਦਾੜ੍ਹੀ ਕਤਰ ਕੇ ਰੱਖਦਾ ਸੀਗਾ, ਖੱਤ ਵੀ ਕੱਢਦਾ ਸੀਗਾ ਉਹ। ਕਦੇ ਕੁੜਤਾ ਸਲਵਾਰ ਪਾਉਂਦਾ, ਕਦੇ ਤੰਬਾ ਬੰਨ੍ਹਦਾ। ਮੋਟੀਆਂ ਅੱਖਾਂ, ਮੋਟੀ ਧੌਣ, ਉਹ ਅਖਾੜੇ ਦਾ ਭਲਵਾਨ ਜਾਪਦਾ ਸੀਗਾ। ਦੁੱਲਾ ਉਹਦੇ ਗੂੜ੍ਹੇ ਪੱਕੇ ਰੰਗ ਨੂੰ ਚਿਤਾਰ ਕੇ ਛੇੜਦਾ ਹੁੰਦਾ ਸੀ ਵੀ ਤੂੰ ਰੂੜਾ ਨਹੀਂ ਰੜਿਆ ਏ, ਤਾਂ ਅੱਗੋਂ ਰੂੜਾ ਹੱਸ ਛੱਡਦਾ ਸੀਗਾ। ਉਹ ਮਾਂ ਨੇ ਢਿੱਡ ਵਿੱਚੋਂ ਪਕਾ ਕੇ ਕੱਢਿਆ ਈ, ਕੱਚਾ ਬਿੱਲਾ ਨਹੀਂ ਜੰਮਿਆ। ਫਰੀਦ ਭੱਟੀ ਵੇਲੇ ਰੂੜੇ ਦਾ ਚਾਚਾ ਮੁਗਲਾਂ ਹੱਥੋਂ ਮਾਰਿਆ ਗਿਆ ਸੀਗਾ। ਸਦੀਕ ਦਰਮਿਆਨਾ ਕੱਦ ਕਾਠ ਪਰ ਕੰਨ ਵੱਡੇ, ਬਾਹਾਂ ਲੰਬੀਆਂ, ਅੱਖਾਂ ਵਿੱਚ ਸਦਾ ਸੁਰਮਾ ਪਾ ਕੇ ਰੱਖਦਾ ਸੀ ਉਹ। ਕੰਨਾਂ ਵਿੱਚ ਅਤਰ ਫਰੇਰ ਦੇ ਫੰਬੇ ਵੀ ਰੱਖਦਾ ਸੀਗਾ। ਦੁੱਲੇ ਦਾ ਨਿੱਕੇ ਹੁੰਦਿਆਂ ਤੋਂ ਹੀ ਆੜੀ ਸੀ ਉਹ। ਗੁਲੇਲਾਂ ਅਤੇ ਤੀਰ ਕਮਾਨ ਨਾਲ ਪੰਛੀ ਫੁੱਟ ਦੇ ਲੁੱਟਾਂ ਖੋਹਾਂ ਕਰਨ ਲੱਗ ਪਏ ਉਹ। ਉਸ ਅੰਦਰ ਮੁਗਲਾਂ ਪ੍ਰਤੀ ਘੋਰ ਨਫ਼ਰਤ ਸੀ। ਉਹ ਉਹਦੀ ਕੁਆਰੀ ਭੂਆ ਨੂੰ ਧੱਕੇ ਨਾਲ ਅਗਵਾ ਕਰਕੇ ਲੈ ਗਏ ਸਨ ਤੇ ਫੇਰ ਉਹਦੀ ਕੋਈ ਉੱਗ ਸੁੱਗ ਨਹੀਂ ਸੀ ਮਿਲੀ। ਹੋਰ ਵੀ ਬੜੇ ਸਨ, ਰਮਜ਼ਾ, ਛੱਲਾ, ਸੈਦਾ, ਗਾਣਾ ਲਹਿਣਾ। ਗਾਣਾ ਤਾਂ ਦੁੱਲੇ ਦਾ ਖਾਸ ਬੰਦਾ ਸੀ। ਲੋਹਾਰ ਸੀ, ਉਸਨੇ ਆਖ ਰੱਖਿਆ ਸੀ ਵੀ ਇੱਕ ਵਾਰ ਕੋਈ ਵੀ ਹਥਿਆਰ ਵਿਖਾ ਦਿਓ, ਜੇ ਹੂਬਹੂ ਉੱਦਾਂ ਦਾ ਨਾ ਬਣਾਵਾਂ ਤਾਂ ਮੈਨੂੰ ਗਾਹਣਾ ਲੋਹਾਰ ਨਾ ਸੱਦਿਓ। ਉਸ ਨੂੰ ਪਿੰਡੀ ਦੇ ਬਜ਼ੁਰਗਾਂ ਨੇ ਦੱਸਿਆ ਸੀ ਵੀ ਜਦ ਅਕਬਰ ਦੀਆਂ ਫੌਜਾਂ ਪਿੰਡੀ ਉੱਪਰ ਚੜ੍ਹੀਆਂ ਸਨ ਤਾਂ ਉਹਨਾਂ ਪਹਿਲਾਂ ਗਹਿਣੇ ਦੇ ਪਿਓ ਦੀ ਭੱਠੀ ਢਾਈ ਸੀ ਤੇ ਫਿਰ ਗਹਿਣੇ ਦਾ ਭਰਾ, ਪਿਓ ਤੇ ਚਾਚੇ ਨੂੰ ਗਲੀਆਂ ਵਿੱਚ ਘੜੀਸ ਘੜੀਸ ਕੇ ਮਾਰਿਆ ਸੀ ਉਹਨਾਂ ਨੇ। ਫੌਜਾਂ ਦੇ ਮੁਖੀਏ ਨੂੰ ਕਿਸੇ ਮੁਖਬਰੀ ਕੀਤੀ ਸੀ ਵੀ ਜਿੰਨੇ ਹਥਿਆਰ ਪਿੰਡੀ ਦੇ ਲੋਕਾਂ ਪਾਸ ਨੇ, ਇਹ ਸਾਰੇ ਇਹਨਾਂ ਲੋਹਾਰਾਂ ਨੇ ਬਣਾਏ ਹੋਏ ਨੇ। ਹੁਣ ਗਾਹਣਾ ਇਸੇ ਲਈ ਦਿਨ ਰਾਤ ਭੱਠੀ ਮਘਾਈ ਰੱਖਦਾ ਸੀ ਤੇ ਆਖਿਆ ਕਰਦਾ ਸੀ ਵੀ ਮੇਰੇ ਬਣਾਏ ਹਥਿਆਰਾਂ ਨੇ ਮੁਗਲਾਂ ਦੇ ਸਿਰ ਲਾਹੁਣੇ ਨੇ। ਦੁੱਲੇ ਦੀ ਢਾਣੀ ਵਿੱਚ ਇੱਕ ਹੋਰ ਵੀ ਹੈਗਾ ਸੀ ਫੱਤੂ ਮਰਾਸੀ, ਜਿਸ ਨੂੰ ਸਾਰੇ ਜਣੇ ਆਪਣੀ ਰੰਨ ਵਾਂਗਰਾਂ ਟਿੱਚਰਾਂ ਮਖੌਲ ਕਰਦੇ ਰਹਿੰਦੇ ਸਨ ਤੇ ਫੱਤੂ ਆਪਣੀਆਂ ਗੱਲਾਂ ਨਾਲ ਸਾਰਿਆਂ ਨੂੰ ਟਿੱਚ ਜਾਣਦਾ ਸੀਗਾ। ਛਾਂਟਵਾਂ ਸਰੀਰ, ਸਿਰ ਉੱਪਰ ਢਿੱਲੀ ਜਿਹੀ ਪੱਗ, ਕਤਰੀਆਂ ਮੁੱਛਾਂ ਦਾੜ੍ਹੀ ਰੱਖੀ ਹੋਈ। ਦਾੜ੍ਹੀ ਵੀ ਉਸ ਦੀ ਠੋਡੀ ਉੱਪਰ ਹੀ ਸੀਗੀ। ਛੱਲਾ ਟੁੰਡਾ ਉਸ ਨੂੰ ਬੋਕ ਦਾੜ੍ਹੀਆ ਆਖ ਛੇੜ ਦਿੰਦਾ ਕਦੇ ਕਦੇ। ਦੁੱਲਾ ਸਭਨਾਂ ਵੱਲ ਵੇਖ ਰਿਹਾ ਹੈ ਵਾਰੀ-ਵਾਰੀ। ਅੱਜ ਇੱਕ ਹੋਰ ਨਵਾਂ ਵੀ ਆਇਆ ਹੈ ਤਾਰੀ। ਹੋਰ ਬਥੇਰੇ ਪਿੰਡ ਦੇ ਗੱਭਰੂ ਦੁੱਲੇ ਨਾਲ ਰਲਣ ਨੂੰ ਕਹਿੰਦੇ ਨੇ। ਹੁਣ ਤਾਂ ਇੱਕ ਪੂਰੀ ਫੌਜ ਖੜ੍ਹੀ ਕਰਨੀ ਪੈਣੀ ਹੈ। ਲਾਹੌਰ ਨਾਲ ਮੱਥਾ ਲਾਉਣਾ ਹੈ ਤਾਂ ਲਾਹੌਰ ਵਾਲਿਆਂ ਨੂੰ ਬਰਾਬਰ ਹੋ ਕੇ ਟੱਕਰਨਾ ਪੈਣਾ। ਇਸ ਵੇਲੇ ਪਿੰਡੀ ਦੇ ਬਹੁਤੇ ਲੋਕ ਸੌਂ ਰਹੇ ਸਨ। ਇੱਧਰ ਝਿੜੀ ਵਿੱਚ ਬੀਂਡੇ ਬੋਲ ਰਹੇ ਸਨ। ਦੁੱਲਾ ਅਚਾਨਕ ਉੱਠ ਖੜ੍ਹਾ ਹੋਇਆ ਤੇ ਬੋਲਿਆ ਵੀ ਅੱਲਾ ਦਾ ਨਾਂ ਲਓ ਤੇ ਤੁਰੋ ਹੁਣ। ਸਾਰੇ ਉੱਠ ਖੜ੍ਹੇ ਹੋਏ। ਰੂੜਿਆ, ਡੇਰੇ ਕਿਹੜੇ ਪਾਸੇ ਲਾਏ ਨੇ? ਦੁੱਲੇ ਨੇ ਪੁੱਛਿਆ। ਪੱਤਣ ਦੇ ਲਹਿੰਦੇ ਵੱਲ। ਪੱਤਣ ਪਾਰ ਕਿਹੜੇ ਵੇਲੇ ਕਰ ਆਏ? ਦੁੱਲਾ ਹੈਰਾਨ ਹੋਇਆ। ਫੇਰ ਤੂੰ ਅੱਗੇ ਲੱਗ ਬਾਈ। ਰੂੜਾ ਹਥਿਆਰਬੰਦ ਢਾਣੀ ਦੇ ਅੱਗੇ ਲੱਗ ਤੁਰਿਆ। ਨਵੇਂ ਆਏ ਤਾਰੀ ਦਾ ਦਿਲ ਧੜਕਿਆ ਫੜਕ ਫੜਕ, ਪਰ ਜਲਦੀ ਹੀ ਟਿਕਾਣੇ ਆ ਗਿਆ। ਬੱਦਲਾਂ ਦੇ ਭੂਰਿਆਂ ਨੇ ਅੱਗੇ ਚੰਨ ਨੂੰ ਵੀ ਢੱਕ ਲਿਆ।
ਰਾਤ ਦੇ ਸੰਘਣੇ ਹਨੇਰੇ ਵਿੱਚ ਦੁੱਲਾ ਤੇ ਉਹਦੇ ਸਾਥੀ ਰੂੜੇ ਨੂੰ ਅੱਗੇ ਲਾਈ ਕਿਸੇ ਅਮੀਰਜ਼ਾਦੇ ਦੇ ਪੜਾਅ ਵੱਲ ਵਧਦੇ ਗਏ। ਅੱਗੇ ਜਾ ਕੇ ਉਹਨਾਂ ਵੇਖਿਆ ਵੀ ਪਿੰਡੀ ਤੋਂ ਥੋੜ੍ਹਾ ਹਟਵਾਂ ਇੱਕ ਮੈਦਾਨ ਵਿੱਚ ਕੁਝ ਤੰਬੂ ਲੱਗੇ ਹੋਏ ਨੇ। ਇੱਕ ਤੰਬੂ ਦੇ ਬਾਹਰ ਇੱਕ ਬਾਂਸ ਉੱਪਰ ਬੁਝੂ-ਬੁਝੂ ਕਰਦੀ ਮਸ਼ਾਲ ਬਲ ਰਹੀ ਸੀ। ਹਨੇਰੇ ਵਿੱਚ ਬੈਠੇ ਊਂਠ ਰੇਤ ਦੇ ਟਿੱਬਿਆਂ ਵਾਂਗ ਜਾਪ ਰਹੇ ਸਨ। ਹਥਿਆਰਬੰਦ ਪਹਿਰੇਦਾਰ ਕਮਰ ਕਸਿਆਂ ਵਿੱਚ ਤਲਵਾਰਾਂ ਤੇ ਹੱਥਾਂ ਵਿੱਚ ਲੰਬੇ ਬਰਛੇ ਫੜੀ ਚੁਫੇਰੇ ਪਹਿਰਾ ਦੇ ਰਹੇ ਸਨ। ਦੁੱਲੇ ਨੇ ਹੱਥ ਦੇ ਇਸ਼ਾਰੇ ਨਾਲ ਆਪਣੇ ਸਾਥੀਆਂ ਨੂੰ ਰੁਕਣ ਲਈ ਕਿਹਾ। ਸਾਰੇ ਖੜ੍ਹ ਗਏ ਹੁਣ। ਸਾਹ ਵੀ ਰੋਕ ਲਏ। ਨਵੇਂ ਭਰਤੀ ਹੋਏ ਤਾਰੀ ਦਾ ਦਿਲ ਫੇਰ ਧੜਕਿਆ। ਅਮੀਰਜ਼ਾਦੇ ਦੇ ਤੰਬੂ ਦੁਆਲੇ ਇੰਨਾ ਪਹਿਰਾ ਵੇਖ ਕੇ ਸਾਰੇ ਹੈਰਾਨ ਸਨ। ਦੁੱਲਾ ਆਪਣੇ ਸਾਥੀਆਂ ਦੇ ਨੇੜੇ ਆਇਆ, ਸਾਰਿਆਂ ਨੂੰ ਹੌਲੀ ਜਿਹੀ ਵੰਗਾਰਿਆ ਵੀ ਅੱਜ ਇੱਥੇ ਵੜੇਵੇਂ ਖਾਣੀਆਂ ਦਾ ਪਤਾ ਲੱਗਣਾ ਪਿਰਥਿਆ ਤੇ ਬੇਲੀਓਂ ਹੱਥ ਕਰੜੇ ਹੋ ਕੇ ਪੈਣਗੇ। ਚੁੱਪ ਚਪੇਤਿਆਂ ਪੈਣਾ ਈ ਅਚਾਨਕ ਹੀ। ਰੂੜਾ ਪੁੱਛਣ ਲੱਗਾ ਤਾਂ ਦੁੱਲੇ ਨੇ ਟੋਕਿਆ, ਸੂਰਮਿਆਂ ਦਾ ਕੰਮ ਤਾਂ ਲਲਕਾਰ ਕੇ ਵਾਰ ਕਰਨਾ ਹੁੰਦਾ ਹੈ। ਪਹਿਲਾਂ ਜਣਿਆਂ ਨੂੰ ਪੁੱਛ ਤਾਂ ਲਈਏ ਵੀ ਇਹ ਕੌਣ ਨੇ ਜਿਹੜੇ ਪਿੰਡੀ ਦੀ ਜੋਹ ਵਿੱਚ ਦੁੱਲੇ ਨੂੰ ਪੁੱਛੇ ਬਿਨਾਂ ਹੀ ਆਣ ਵੜੇ ਨੇ। ਜਦੋਂ ਦੁੱਲੇ ਨੇ ਲਲਕਾਰਾ ਮਾਰਿਆ, ਪਹਿਰੇਦਾਰਾਂ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ। ਉਹਨਾਂ ਨੂੰ ਤੰਬੂ ਅੰਦਰ ਜਾ ਕੇ ਖਬਰਦਾਰ ਕਰਨ ਦਾ ਵੀ ਮੌਕਾ ਨਾ ਮਿਲਿਆ। ਪਲਾਂ ਵਿੱਚ ਹੀ ਤੰਬੂ ਵਿੱਚ ਪਰਲੋ ਆ ਗਈ। ਅੱਧ ਸੁੱਤੇ ਪਹਿਰੇਦਾਰ ਚੀਕਣ ਲੱਗ ਪਏ। ਨੇੜੇ ਹੀ ਕਿਧਰੇ ਆਪਣੇ ਅੱਡੇ ਸੇਕਦੀਆਂ ਟਟੀਰੀਆਂ ਭਿਆਨਕ ਕੁਰਲਾਹਟ ਕਰਦੀਆਂ ਅਸਮਾਨ ਵੱਲ ਉੱਡੀਆਂ। ਰਾਤ ਦੀ ਚੁੱਪ ਦੇ ਲੰਗਾਰ ਲਹਿ ਗਏ ਸਨ। ਅੱਧਾ ਚੰਨ ਬੱਦਲਾਂ ਵਿੱਚੋਂ ਬਾਹਰ ਨਿਕਲ ਆਇਆ ਸੀ। ਪਿੰਡੀ ਦੇ ਲੋਕ ਸਹਿਮੇ-ਸਹਿਮੇ ਘਰਾਂ ਦੀਆਂ ਛੱਤਾਂ ਉੱਪਰ ਖੜ੍ਹੇ ਵਾਰਦਾਤ ਦੀ ਟੋਹ ਲਾ ਰਹੇ ਸਨ। ਦੂਰੋਂ ਵੱਜਦੇ ਲਲਕਾਰਿਆਂ ਤੇ ਲਿਲਕੜੀਆਂ ਦੀ ਮੱਧਮ ਜਿਹੀ ਆਵਾਜ਼ ਪਿੰਡੀ ਦੇ ਘਰਾਂ ਦੀਆਂ ਛੱਤਾਂ ਉੱਪਰ ਖੜ੍ਹੇ ਲੋਕਾਂ ਨੂੰ ਸੁਣਾਈ ਦਿੰਦੀਆਂ ਸਨ। ਠੀਕ ਇਸ ਵੇਲੇ ਲੱਦੀ ਆਪਣੀ ਹਵੇਲੀ ਦੇ ਵਿਹੜੇ ਵਿੱਚ ਖੜ੍ਹੀ ਉਸ ਘੜੀ ਨੂੰ ਕੋਸ ਰਹੀ ਸੀ ਜਦ ਦੁੱਲੇ ਨੂੰ ਹੋਈਆਂ ਬੀਤੀਆਂ ਦੱਸੀਆਂ ਸਨ ਤੇ ਕੋਠੜੀ ਅੰਦਰ ਪਏ ਪਿਓ ਦਾਦੇ ਦੇ ਹਥਿਆਰਾਂ ਦਾ ਦੁੱਲੇ ਨੂੰ ਭੇਤ ਲੱਗਿਆ ਸੀਗਾ। ਉਹਦੇ ਅੰਦਰੋਂ ਪੀੜ ਉੱਠੀ ਜਿਵੇਂ ਅੰਦਰੋਂ ਕੋਈ ਆਂਦਰਾਂ ਖੁਰਚਦਾ ਹੋਵੇ। ਡਰ ਅਤੇ ਸਹਿਮ ਨਾਲ ਉਸਨੇ ਆਪਣੇ ਕਾਲਜੇ ਉੱਪਰ ਹੱਥ ਰੱਖਿਆ ਤੇ ਲੜਾਈ ਦੀ ਬਿੜਕ ਲੈਣ ਲੱਗ ਪਈ ਉਹ। ਅੰਮਾ, ਦੁੱਲਾ ਕਿੱਥੇ ਹੈ? ਇੱਕ ਜਣੇ ਨੇ ਛੱਤ ਉੱਪਰੋਂ ਪੁੱਛਿਆ। ਆਪਣੇ ਮਾਮਿਆਂ ਵੱਲ ਗਿਆ ਹੋਇਆ ਕੱਲ੍ਹ ਦਾ। ਲੱਦੀ ਨੂੰ ਇਹੀ ਔੜਿਆ, ਪਰ ਉਸ ਨੂੰ ਪੱਕਾ ਸੀ ਵੀ ਲੜਾਈ ਵਿੱਚ ਦੁੱਲਾ ਹੀ ਹੋਣਾ। ਫੁੱਲਰਾਂ, ਕੁੜੀਆਂ ਤੇ ਨੂਰਾ ਵੀ ਬਾਹਰ ਵਿਹੜੇ ਵਿੱਚ ਆਣ ਖੜ੍ਹੇ। ਕੀ ਹੋਇਆ ਅੰਮਾ, ਕੌਣ ਲੜਦਾ ਈ? ਨੂਰੇ ਨੇ ਅੱਖਾਂ ਮਲਦਿਆਂ ਪੁੱਛਿਆ। ਕੀ ਪਤਾ ਪੁੱਤਰ, ਇੱਧਰੋਂ ਲਹਿੰਦੇ ਵੱਲ ਰੌਲਾ ਸੁਣੀਂਦਾ। ਅੱਬਾ? ਨੂਰੇ ਨੇ ਫੇਰ ਪੁੱਛਿਆ। ਉਹੀਓ ਹੋਣਾ ਪੁੱਤਰ, ਲੱਦੀ ਨੇ ਹੌਂਕਾ ਦਿਆ। ਹਨੇਰੇ ਹੋਏ ਰੂੜਾ ਸੱਦਣ ਆਇਆ ਸੀ। ਕੁਝ ਦੇਰ ਸਾਰੇ ਉਵੇਂ ਖੜ੍ਹੇ ਰਹੇ ਪੱਥਰ ਬਣੇ। ਨੂਰੇ ਦੀ ਵਹੁਟੀ ਵੀ ਸਭਨਾਂ ਤੋਂ ਪਿੱਛੇ ਬਖਤੋ ਕੋਲ ਖੜ੍ਹੀ ਉਹਦੀ ਬਾਰ-ਬਾਰ ਬਾਂਹ ਘੁੱਟਦੀ ਜਾਂਦੀ ਸੀ। ਉਹ ਕੁਝ ਵਧੇਰੇ ਡਰ ਗਈ ਸੀ। ਲੱਦੀ ਦਾ ਦਿਲ ਹੋਰ ਜ਼ੋਰ-ਜ਼ੋਰ ਨਾਲ ਧੜਕਣ ਲੱਗ ਪਿਆ। ਉਹ ਇਹਨਾਂ ਲੜਾਈਆਂ ਦੀ ਜਾਂ ਅਕਬਰ ਨਾਲ ਟੱਕਰ ਲੈਣ ਦੀ ਪੀੜ ਜਾਣਦੀ ਸੀ। ਇਹ ਸੰਤਾਪ ਉਸਨੇ ਭੋਗਿਆ ਸੀਗਾ। ਉਸ ਨੂੰ ਪਤਾ ਹੈ ਵੀ ਦੁੱਲਾ ਜਾਣਦਾ ਨਹੀਂ, ਲੜਾਈ ਅੰਨ੍ਹੀ ਹੁੰਦੀ ਹੈ। ਇਹ ਮਾਵਾਂ ਦੀ ਕੁੱਖ ਵੀ ਉਜਾੜਦੀ ਹੈ ਤੇ ਮਾਵਾਂ ਨੂੰ ਬੇਵਾ ਵੀ ਬਣਾਉਂਦੀ ਹੈ। ਪਰ ਦੂਜੇ ਹੀ ਪਲ ਲੱਦੀ ਅੰਦਰ ਰੋਹ ਜਾਗਦਾ ਹੈ। ਉਹਦਾ ਮਨ ਕਰਦਾ ਹੈ ਵੀ ਅਕਬਰ ਅਤੇ ਉਹਦੇ ਸਲਾਹਕਾਰਾਂ ਦਾ ਵੀ ਹਸ਼ਰ ਉਹੀ ਹੋਵੇ ਜਿਹੜਾ ਦੁੱਲੇ ਦੇ ਅੱਬਾ ਦਾਦੇ ਨਾਲ ਹੋਇਆ। ਇਸ ਜੱਗ ਤੇ ਬਾਰ-ਬਾਰ ਨਹੀਂ ਆਉਣਾ। ਜਿਵੇਂ ਪਿੰਡੀ ਨੇ ਭੁਗਤੀਆਂ ਨੇ, ਉਵੇਂ ਲਾਹੌਰ ਦੇ ਮਹਿਲਾਂ ਦੀ ਇੱਟ ਨਾਲ ਇੱਟ ਖੜਕੇ। ਲਾਹੌਰ ਦੇ ਬਾਦਸ਼ਾਹ ਨੂੰ ਪਤਾ ਲੱਗ ਜਾਣਾ ਚਾਹੀਦਾ ਵੀ ਭੱਟੀਆਂ ਦਾ ਖੂਨ ਅਜੇ ਸੰਦਲ ਦੀ ਬਾਰ ਵਿੱਚ ਛੱਲਾਂ ਮਾਰਦਾ ਈ। ਅਕਬਰ ਨੂੰ ਇਲਮ ਹੋਵੇ ਸੁੱਤਾ ਪਿਆ ਦੁੱਲਾ ਜਾਗ ਪਿਆ ਈ ਹੁਣ। ਤਖ਼ਤ ਲਾਹੌਰ ਦੀ ਨਿੰਦਰ ਉੱਡ ਜਾਵੇ ਤੇ ਲੱਦੀ ਦੇ ਕਾਲਜੇ ਨੂੰ ਠੰਡ ਵਰਤੇ।
ਅਕਬਰ ਦੀਆਂ ਫੌਜਾਂ ਨੂੰ ਸਮਝ ਪੈ ਜਾਵੇ ਵੀ ਬਾਰ ਵਿੱਚ ਹੈ ਕੋਈ ਦੁੱਲਾ, ਲੱਦੀ ਦਾ ਜਣਿਆ, ਫਰੀਦ ਖਾਨ ਭੱਟੀ ਦਾ ਪੁੱਤਰ। ਅੱਜ ਲਹਿੰਦੇ ਵੱਲ ਇਹ ਕਿਹੋ ਜਿਹਾ ਰੌਲਾ ਪੈਣ ਡਿਆ ਅੰਮਾ? ਗੁਆਂਢੀ ਛੱਤ ਤੋਂ ਬਰਕਤਾਂ ਦੀ ਧੀ ਨਸੀਰਾਂ ਨੇ ਪੁੱਛਿਆ। ਤੇਰੀ ਮਾਂ ਕਿੱਥੇ ਐ? ਲੱਦੀ ਨੇ ਪੁੱਛਿਆ। ਉਹ ਅਗਲੇ ਬਨੇਰੇ ਲਾਗੇ ਜਾ ਖੜ੍ਹੀ ਐ। ਅੰਮਾ, ਕੋਈ ਧਾੜਵੀ ਨੇ ਕਿ ਲਾਹੌਰ ਦੀਆਂ ਫੌਜਾਂ ਚੜ੍ਹ ਆਈਆਂ ਨੇ? ਨਸੀਰਾਂ ਦੇ ਬੋਲਾਂ ਵਿੱਚ ਡਰ ਸੀਗਾ। ਕੀ ਪਤਾ ਲੱਗੇ ਧੀਏ, ਮੈਂ ਤਾਂ ਆਪ ਕਾਲਜਾ ਨੱਪੀ ਖੜ੍ਹੀ ਆਂ, ਕਿਤੇ ਦੁੱਲੇ ਹੀ ਨਾ ਹੋਵੇ ਖੈਬੜਦਾ ਪਿਆ ਕਿਸੇ ਨਾਲ। ਅੰਮਾ, ਅਸੀਂ ਵੀ ਜਾ ਵੇਖੀਏ ਛੱਤ ਉੱਪਰ। ਬਖਤੋ ਅਤੇ ਸਲੀਮੋ ਲੱਦੀ ਕੋਲ ਆਣ ਖੜ੍ਹੀਆਂ। ਲੜਾਈ ਦਾ ਕੀ ਵੇਖਣਾ ਹੁੰਦਾ ਹੈ, ਚਲੋ ਇੱਥੋਂ। ਲੱਦੀ ਨੇ ਦਬਕਾ ਮਾਰਿਆ ਤਾਂ ਕੁੜੀਆਂ ਫੇਰ ਆਪਣੀ ਮਾਂ ਫੁੱਲਰਾ ਤੇ ਨੂਰੇ ਦੀ ਸੱਜ ਵਿਆਹੀ ਕੋਲ ਜਾ ਖੜ੍ਹੀਆਂ। ਥੋੜ੍ਹੀ ਦੇਰ ਬਾਅਦ ਕੁਝ ਹੋਰ ਲਲਕਾਰੇ ਸੁਣੇ ਤੇ ਫਿਰ ਇੱਕਦਮ ਭਿਆਨਕ ਡਰਾਉਣੀ ਚੁੱਪ ਛਾ ਗਈ। ਲੋਕ ਪਹਿਲਾਂ ਵਾਂਗ ਹੀ ਛੱਤਾਂ ਉੱਪਰ ਖੜ੍ਹੇ ਰਹੇ, ਉਡੀਕਦੇ ਰਹੇ ਵੀ ਅਜੇ ਹੋਰ ਵੀ ਲਲਕਾਰੇ ਸੁਣਨਗੇ, ਪਰ ਕੋਈ ਆਵਾਜ਼ ਨਹੀਂ ਆਈ। ਸੁੰਨ ਅਤੇ ਡਰੇ ਹੋਏ ਲੋਕਾਂ ਵਾਂਗ ਚੰਨ ਵੀ ਜਿਵੇਂ ਇੱਕ ਥਾਂ ਹੀ ਜੜ ਗਿਆ ਹੋਵੇ। ਤਰ੍ਹਾਂ ਤਰ੍ਹਾਂ ਦੀਆਂ ਕਿਆਸ ਅਰਾਈਆਂ ਲਾਉਂਦੇ ਲੋਕ ਛੱਤਾਂ ਉੱਪਰੋਂ ਹੇਠਾਂ ਉਤਰਨ ਲੱਗ ਪਏ। ਬਰਕਤਾਂ ਹਵੇਲੀ ਦੇ ਬਨੇਰੇ ਵੱਲੋਂ ਆ ਕੇ ਅੱਧੀ ਹੇਠਾਂ ਝੁਕ ਗਈ। ਪੁੱਛਿਆ, ਅੰਮਾ ਵੀ ਜੇ ਲਾਹੌਰ ਦੀਆਂ ਫੌਜਾਂ ਨੇ ਤਾਂ ਟੂਮ ਛੱਲਾ ਸਾਂਭ ਲਈਏ? ਕੀ ਆਖਾਂ ਬਰਕਤਾ, ਮੈਂ ਤਾਂ ਆਪ ਹਨੇਰੇ ਵਿੱਚ ਆਂ। ਦੁੱਲਾ ਵੀ ਘਰ ਨਹੀਂ ਮੁੜਿਆ। ਮੇਰਾ ਤਾਂ ਲਹੂ ਪਾਣੀ ਬਣਿਆ ਪਿਆ ਬਰਕਤਾ। ਮੈਂ ਤਾਂ ਰੱਬ ਅੱਗੇ ਦੁਆ ਕਰਨੀ ਆ ਵੀ ਇਹਨਾਂ ਵਿੱਚ ਦੁੱਲਾ ਨਾ ਹੋਵੇ। ਤੇ ਬਾਕੀ ਰਹਿੰਦੀ ਰਾਤ ਪਿੰਡੀ ਦੇ ਲੋਕਾਂ ਨੇ ਜਾਗਦਿਆਂ ਤੇ ਗੋਝਾਂ ਸਾਂਭਦਿਆਂ ਕੱਟੀ। ਸੋ ਦੋਸਤੋ, ਇਹ ਸੀ ਦੁੱਲੇ ਭੱਟੀ ਦੀ ਜ਼ਿੰਦਗੀ ਦਾ ਭਾਗ ਬਾਰ੍ਹਵਾਂ ਤੇ ਭਾਗ ਤੇਰ੍ਹਵਾਂ ਲੈ ਕੇ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਸੋ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।